ਕੁਝ ਦਿਨ ਪਹਿਲਾਂ ਅਸੀਂ ਅਨਾਉਂਸਮੈਂਟ ਕੀਤੀ ਸੀ ਕਿ ਹਰੇਕ ਪਰਿਵਾਰ ਨੂੰ ਅਸੀਂ ਦਸ ਲੱਖ ਰੁਪਏ ਦਾ ਯੂਨੀਵਰਸਲ ਸਿਹਤ ਬੀਮਾ ਅਸੀਂ ਸ਼ੁਰੂ ਕਰਾਂਗੇ। ਤਰਨਤਾਰਨ ਤੇ ਬਰਨਾਲਾ ਦੋ ਡਿਸਟ੍ਰਿਕਟਸ ਦੇ ਵਿੱਚ ਰਜਿਸਟ੍ਰੇਸ਼ਨ ਦਾ ਕੰਮ ਸ਼ੁਰੂ ਹੋ ਜਾਊਗਾ, ਜਿੱਥੇ ਸਾਰੇ ਨਿਵਾਸੀਆਂ ਨੂੰ ਸਿਹਤ ਕਾਰਡ ਜਿਹੜਾ ਉਹ ਬਣਾਵਾਂਗੇ ਜਾ ਕੇ। ਇੱਕ ਸੌ ਅਠਾਈ ਥਾਵਾਂ ਤੇ ਤਰਨਤਾਰਨ 'ਚ, ਲਗਭਗ ਇੰਨੀਆਂ ਥਾਵਾਂ ਤੇ ਬਰਨਾਲੇ ਦੋ ਤਿੰਨ ਦਿਨ ਦੇ ਕੈਂਪ ਲੱਗਣਗੇ ਤਾਂ ਕਿ ਰਜਿਸਟ੍ਰੇਸ਼ਨ ਕਰਾਉਣ ਵਾਸਤੇ ਘਰ ਤੋਂ ਦੂਰ ਨਾ ਜਾਣਾ ਪਵੇ। ਆਧਾਰ ਕਾਰਡ, ਵੋਟਰ ਕਾਰਡ, ਹੋਰ ਕਿਸੇ ਡਾਕੂਮੈਂਟ ਦੀ ਲੋੜ ਨਹੀਂ ਪੈਣੀ। ਰਜਿਸਟ੍ਰੇਸ਼ਨ ਤੋਂ ਬਾਅਦ ਹਰੇਕ ਨਾਗਰਿਕ ਜਿਹੜਾ ਹੈ ਤਾਂ ਉਹ ਦਸ ਲੱਖ ਰੁਪਏ ਦਾ ਮੁਫਤ ਤੇ ਕੈਸ਼ਲੈਸ ਜਿਹੜਾ ਇਲਾਜ ਕਰਾਉਣ ਦੇ ਕਾਬਲ ਵੀ ਹੋਊਗਾ, ਐਲੀਜੀਬਲ ਵੀ ਹੋਊਗਾ। ਸਰਕਾਰੀ ਕਰਮਚਾਰੀ, ਆਂਗਨਵਾੜੀ, ਆਸ਼ਾ ਵਰਕਰਾਂ ਵੀ ਇਸ ਸਕੀਮ ਦੇ ਵਿੱਚ ਸ਼ਾਮਲ ਹੋਣਗੇ। ਮੈਂਬਰਾਂ ਦੀ ਗਿਣਤੀ ਦੀ ਕੋਈ ਸੀਮਾ ਨਹੀਂ ਹੈਗੀ। ਵੱਧ ਤੋਂ ਵੱਧ ਪ੍ਰਾਈਵੇਟ ਦੇ ਹਸਪਤਾਲਾਂ ਨੂੰ ਅਸੀਂ ਲਾਵਾਂਗੇ, ਜਿੰਨੇ ਮੈਕਸਿਮਮ ਹੋ ਸਕਦੇ ਨੇ। ਸਰਕਾਰੀ ਤਾਂ ਸਾਰੇ ਹੀ ਹੋਣਗੇ। ਇਸ ਸਕੀਮ ਦੇ ਅੰਡਰ ਦੋ ਹਜ਼ਾਰ ਸਿਹਤ ਪ੍ਰਕਿਰਿਆਵਾਂ ਤੇ ਆਪਰੇਸ਼ਨ ਵਗੈਰਾ ਵੀ ਸ਼ਾਮਲ ਹੋਣਗੇ। ਤੇ ਇਸ ਵਕਤ ਕਿਉਂਕਿ ਕਾਫੀ ਹਿੱਸਾ ਪੰਜਾਬ ਦਾ ਹੜ੍ਹਾਂ ਚੋਂ ਬਾਹਰ ਨਿਕਲ ਰਿਹਾ, ਵੈਸੇ ਵੀ ਸਿਹਤ ਸੇਵਾਵਾਂ ਦੀ ਹੁਣ ਲੋੜ ਪੈਣੀ ਹੈ, ਬੜਾ ਇਤਿਹਾਸਕ ਕਦਮ ਹੈ ਤੇ ਇਹ ਕੱਲ੍ਹ ਤੋਂ ਅਸੀਂ ਰਜਿਸਟ੍ਰੇਸ਼ਨ ਸ਼ੁਰੂ ਕਰ ਰਹੇ ਹਾਂ। ਉਹਦੇ ਤੋਂ ਜਿਹੜਾ ਰਿਸਪੌਂਸ ਮਿਲੂਗਾ, ਉਸ ਤੋਂ ਬਾਅਦ ਅਸੀਂ ਸਾਰੇ ਪੰਜਾਬ ਸ਼ੁਰੂ ਕਰ ਦਾਂਗੇ। ਉਸ ਤੋਂ ਬਾਅਦ ਸਕੀਮ ਲਾਗੂ।